ਇਟੋਬੀਕੋ ਦੇ ਪਾਰਕ 'ਚ ਗੋਲੀ ਚੱਲੀ, ਕਿਸੇ ਦੇ ਜ਼ਖਮੀ ਹੋਣ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਦੱਸ ਦਈਏ ਕਿ ਐਤਵਾਰ ਸ਼ਾਮ ਇਟੋਬੀਕੋ ਦੇ ਨਿਊ ਟੋਰਾਂਟੋ ਇਲਾਕੇ ਵਿੱਚ ਇੱਕ ਪਾਰਕ 'ਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਹ ਮਾਮਲਾ ਇੱਕ ਲੋਕਸ਼ੋਰ ਬੋਲੇਕਾਰਡ ਵੈਸਟ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸਲਿੰਗਟਨ ਅਵੈਨਿਊ ਦੇ ਨੇੜਲੀ ਪਾਰਕ ਵਿੱਚ ਸ਼ਾਮ 5:15 ਮਿੰਟ ਦੇ ਕਰੀਬ ਇਹ ਘਟਨਾ ਵਾਪਰੀ ਹੈ। ਟੋਰਾਂਟੋ ਪੁਲਿਸ ਨੇ ਸੂਚਨਾ ਮਿਲੀ ਕਿ ਪਾਰਕ ਵਿੱਚ ਕਿਸੇ ਵੱਲੋਂ ਗੋਲੀ ਚਲਾਈਆਂ ਗਈਆਂ ਨੇ। ਮੌਕੇ ਤੇ ਜਦ ਪੁਲਿਸ ਨੇ ਜਾ ਕੇ ਜਾਣਕਾਰੀ ਹਾਸਲ ਕੀਤੀ ਤਾਂ ਪਤਾ ਲੱਗਿਆ ਕਿ ਇਸ ਘਟਨਾ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਪੁਸ਼ਟੀ ਨਹੀਂ ਹੋਈ ਹੈ। ਪੁਲਿਸ ਹਾਲਾਂਕਿ ਇੱਕ ਗੋਰੇ ਤੇ ਸ਼ੱਕੀ ਦਾ ਭਾਲ ਕਰ ਰਹੀ ਹੈ, ਜਿਸ ਦੀ ਲੰਬਾਈ ਲਗਭਗ 5 ਫੁੱਟ 6 ਇੰਚ ਹੈ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਆਖਰੀ ਵਾਰ ਉਸ ਨੂੰ ਕਾਲੇ ਕੱਪੜੇ ਅਤੇ ਮਾਸਕ ਪਹਿਨੇ ਹੋਏ ਵੇਖਿਆ ਸੀ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਕੋਲ ਘਟਨਾ ਬਾਰੇ ਜਾਣਕਾਰੀ ਹੈ ਜਾਂ ਫਿਰ ਕੋਈ ਡੈਸ਼ ਕੈਮ ਜਾਂ ਸੀਸੀਟੀਵੀ ਫੁਟੇਜ ਹੈ ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕਰਨ।